ਤਾਂ 2 ਟਰੱਕ ਅਤੇ 2 ਵੈਨਾਂ ਸਿੱਧੀਆਂ ਨਦੀ ਦੇ ਵਿੱਚ ਡਿੱਗੀਆਂ ਨੇ, ਵੱਡਾ ਹਾਦਸਾ ਵਾਪਰਿਆ ਏ। ਤਾਂ ਹਾਈਵੇ ਉੱਤੇ ਬਣਿਆ ਪੁਲ ਆ ਜਿਹੜਾ ਉਹ ਢਹਿ ਢੇਰੀ ਹੋ ਗਿਆ ਏ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਤੁਸੀਂ ਤਸਵੀਰਾਂ ਨੇ ਜਿਹੜੀਆਂ ਉਹ ਦੇਖ ਸਕਦੇ ਹੋ ਕਿ ਕਿੰਨਾ ਭਿਆਨਕ ਹਾਦਸਾ ਵਾਪਰਿਆ ਏ। ਇੱਕ ਨਦੀ ਉੱਤੇ ਬਣਿਆ ਹੋਇਆ ਪੁਲ ਅਚਾਨਕ ਢਹਿ ਢੇਰੀ ਹੁੰਦਾ ਏ ਅਤੇ ਹਾਈਵੇ ਉੱਤੋਂ ਗੁਜ਼ਰ ਰਹੇ 4 ਵਾਹਨ ਇਸ ਪੁਲ ਦੇ ਥੱਲੇ ਡਿੱਗ ਜਾਂਦੇ ਨੇ। ਕਈ ਫੁੱਟ ਹੇਠਾਂ ਉਹ ਨਦੀ ਦੇ ਵਿੱਚ ਡਿੱਗ ਜਾਂਦੇ ਨੇ। ਤਾਂ 50 ਤੋਂ 60 ਫੁੱਟ ਤੱਕ ਦੀ ਡੂੰਘਾਈ ਹੈ ਜਿਹੜੀ ਉਹ ਜਾਪਦੀ ਹੈ। ਤਾਂ ਇਸ ਭਿਆਨਕ ਹਾਦਸੇ ਦੇ ਵਿੱਚ 3 ਲੋਕਾਂ ਦੀ ਮੌਤ ਦੀ ਹਾਲੇ ਤੱਕ ਖਬਰ ਹੈ, ਜਦਕਿ ਮ੍ਰਿਤਕਾਂ ਦੀ ਗਿਣਤੀ ਹੈ ਜਿਹੜੀ ਉਹ ਵੱਧ ਸਕਦੀ ਹੈ। ਤਾਂ ਗੁਜਰਾਤ ਦੇ ਵਿੱਚ ਇਹ ਵੱਡਾ ਹਾਦਸਾ ਵਾਪਰਿਆ ਏ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਗੁਜਰਾਤ ਦੇ ਵਡੋਦਰਾ ਦੇ ਵਿੱਚ ਵੱਡਾ ਹਾਦਸਾ ਵਾਪਰਿਆ ਏ। ਵਡੋਦਰਾ ਅਤੇ ਆਨੰਦ ਨੂੰ ਜੋੜਨ ਵਾਲਾ ਮਹੀਸਾਗਰ ਨਦੀ ਉੱਤੇ ਬਣਿਆ ਪੁਲ ਆ ਜਿਹੜਾ ਉਹ ਟੁੱਟ ਜਾਂਦਾ ਏ। ਗੰਭੀਰਾ ਪੁਲ ਢਹਿ ਢੇਰੀ ਹੋ ਜਾਂਦਾ ਏ, ਜਿਸ ਕਰਕੇ ਵੱਡਾ ਹਾਦਸਾ ਹੋ ਜਾਂਦਾ ਏ। ਪੁਲ ਉੱਤੋਂ ਗੁਜ਼ਰ ਰਹੇ 2 ਟਰੱਕ ਤੇ 2 ਵੈਨਾਂ ਸਿੱਧੀਆਂ ਨਦੀ ਦੇ ਵਿੱਚ ਜਾ ਡਿੱਗਦੀਆਂ ਨੇ। ਇਸ ਹਾਦਸੇ ਦੇ ਵਿੱਚ 3 ਜਣਿਆਂ ਦੀ ਮੌਤ ਹੋ ਗਈ ਹੈ। ਇੱਕ ਟਰੱਕ ਦੇ ਵਿੱਚ ਮੌਜੂਦ ਵਿਅਕਤੀ ਦੀ ਮੌਤ ਹੋਈ ਹੈ, ਜਦਕਿ 2 ਮੌਤਾਂ ਹੋਰ ਹੋਈਆਂ ਨੇ, ਜਦਕਿ ਕੁਝ ਲੋਕਾਂ ਨੂੰ ਰੈਸਕਿਊ ਕੀਤਾ ਗਿਆ ਹੈ, ਕੁਝ ਲੋਕਾਂ ਦੇ ਲਾਪਤਾ ਹੋਣ ਦੀ ਵੀ ਖਬਰ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਪ੍ਰਕਾਰ ਇਹ ਵੱਡਾ ਹਾਦਸਾ ਵਾਪਰਿਆ ਏ। ਕਈ ਵਾਹਨ ਨੇ ਜਿਹੜੇ ਉਹ ਨਦੀ ਵਿੱਚ ਡਿੱਗੇ ਨੇ। ਹਾਲਾਂਕਿ ਹਾਲੇ ਤੱਕ 4 ਵਾਹਨਾਂ ਦੀ ਜਾਣਕਾਰੀ ਮਿਲੀ ਹੈ। ਜਦੋਂ ਸਰਚ ਕੀਤੀ ਜਾਵੇਗੀ ਤਾਂ ਗਿਣਤੀ ਵਧਣ ਦਾ ਵੀ ਖਦਸ਼ਾ ਹੈ ਕਿ ਕੋਈ ਛੋਟਾ ਵਾਹਨ ਨਾ ਇਸ ਹਾਦਸੇ ਦੀ ਚਪੇਟ ਵਿੱਚ ਆ ਗਿਆ ਹੋਵੇ। ਤਾਂ ਗੁਜਰਾਤ ਦੇ ਆਨੰਦ ਅਤੇ ਵਡੋਦਰਾ ਨੂੰ ਜੋੜਨ ਵਾਲਾ ਬ੍ਰਿਜ ਆ ਜਿਹੜਾ ਉਹ ਟੁੱਟ ਗਿਆ ਹੈ। ਤਾਂ ਇੱਕ ਪਾਸੇ ਗੁਜਰਾਤ ਦੇ ਵਿੱਚ ਭਾਰੀ ਬਾਰਿਸ਼ ਹੋ ਰਹੀ ਹੈ, ਦੂਜੇ ਪਾਸੇ ਬ੍ਰਿਜ ਟੁੱਟਣ ਦੀ ਵੱਡੀ ਘਟਨਾ ਸਾਹਮਣੇ ਆਈ ਆ। ਆਨੰਦ ਅਤੇ ਵਡੋਦਰਾ ਦਾ ਆਪਸੀ ਲਿੰਕ ਆ ਜਿਹੜਾ ਉਹ ਵੀ ਪੁਲ ਢਹਿਣ ਕਰਕੇ ਪ੍ਰਭਾਵਿਤ ਹੋਇਆ ਏ ਅਤੇ ਅੱਜ ਸਵੇਰੇ 7:30 ਵਜੇ ਦੇ ਕਰੀਬ ਇਹ ਹਾਦਸਾ ਵਾਪਰਿਆ ਏ। ਗੁਜਰਾਤ ਦੇ ਵਿੱਚ ਭਾਰੀ ਬਾਰਿਸ਼ ਦਰਮਿਆਨ ਇਹ ਵੱਡਾ ਦੁਖਦ ਹਾਦਸਾ ਵਾਪਰਿਆ ਹੈ। ਤਾਂ ਇਸ ਹਾਦਸੇ ਤੋਂ ਬਾਅਦ ਵੱਖ-ਵੱਖ ਲੀਡਰਾਂ ਦੇ ਵੱਲੋਂ ਵੀ ਇਸ ਘਟਨਾ ਨੂੰ ਲੈ ਕੇ ਦੁੱਖ ਜਤਾਇਆ ਜਾ ਰਿਹਾ ਹੈ। ਗੁਜਰਾਤ ਪੁਲਿਸ ਦੇ ਅਧਿਕਾਰੀਆਂ ਨੇ ਕਿਹਾ ਕਿ ਸਵੇਰੇ 7:30 ਵਜੇ ਦੇ ਕਰੀਬ ਇਹ ਪੁਲ ਆ ਜਿਹੜਾ ਉਹ ਢਹਿ ਢੇਰੀ ਹੋਇਆ ਏ ਅਤੇ ਕਈ ਵਾਹਨ ਨੇ ਜਿਹੜੇ ਉਹ ਪੁਲ ਤੋਂ ਥੱਲੇ ਜਾ ਡਿੱਗੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਪ੍ਰਕਾਰ ਇਹ ਹਾਦਸਾ ਵਾਪਰਿਆ ਹੈ। ਹਾਲਾਂਕਿ ਸਿਆਸੀ ਜਿਹੜੇ ਲੋਕ ਨੇ ਉਹਨਾਂ ਦੇ ਵੱਲੋਂ ਇਸ ਘਟਨਾ ਨੂੰ ਲੈ ਕੇ ਦੁੱਖ ਦਾ ਪ੍ਰਗਟਾਵਾ ਕੀਤਾ ਜਾ ਰਿਹਾ ਹੈ, ਲੇਕਿਨ ਇਹ ਗੱਲ ਵੀ ਜਾਂਚ ਦਾ ਵਿਸ਼ਾ ਹੈ ਕਿ ਇਹ ਪੁਲ ਢਹਿ ਢੇਰੀ ਕਿਵੇਂ ਹੋ ਗਿਆ, ਕਿ ਸੰਬੰਧਿਤ ਮਹਿਕਮੇ ਨੇ ਜਿਹੜੇ ਉਹ ਇਸ ਦਾ ਰੱਖ ਰਖਾਅ ਨਹੀਂ ਸੀ ਰੱਖ ਰਹੇ, ਕਿ ਸਮੇਂ-ਸਮੇਂ ਤੇ ਇਸ ਦੀ ਕੁਆਲਿਟੀ ਦੀ, ਇਸ ਦੀ ਮਜ਼ਬੂਤੀ ਦੀ ਚੈਕਿੰਗ ਨਹੀਂ ਸੀ ਕੀਤੀ ਜਾ ਰਹੀ ਹੈ ਤੇ ਕੀ ਕਾਰਨ ਬਣੇ ਨੇ ਕਿ ਨਦੀ ਦੇ ਵਿੱਚ ਪਾਣੀ ਦਾ ਤੇਜ਼ ਵਹਾਅ ਹੋਣ ਕਰਕੇ ਇਸ ਦੇ ਪਿੱਲਰ ਕਮਜ਼ੋਰ ਹੋ ਗਏ ਸਨ ਜਾਂ ਕਿਸੇ ਹੋਰ ਕਾਰਨ ਇਹ ਹਾਦਸਾ ਹੈ ਜਿਹੜਾ ਉਹ ਵਾਪਰਿਆ ਹੈ। ਤਾਂ ਤਸਵੀਰਾਂ ਵਿੱਚ ਦੇਖਿਆ ਜਾ ਸਕਦਾ ਹੈ ਕਿ ਇੱਕ ਹੋਰ ਟਰੱਕ ਆ ਜਿਹੜਾ ਉਹ ਪੁਲ ਦੇ ਉੱਤੇ ਡਿੱਗਣੋਂ ਬਚਿਆ ਏ। ਲਗਭਗ ਜ਼ਿਆਦਾਤਰ ਹਿੱਸਾ ਹੈ ਜਿਹੜਾ ਉਸ ਦਾ ਟੇਢਾ ਹੋ ਗਿਆ ਏ ਅਤੇ ਅਗਰ ਸਮੇਂ ਸਿਰ ਉਸ ਟਰੱਕ ਦੇ ਬ੍ਰੇਕ ਨਾ ਲੱਗਦੇ ਤਾਂ ਉਹ ਟਰੱਕ ਵੀ ਇਸ ਪੁਲ ਤੋਂ ਥੱਲੇ ਡਿੱਗ ਸਕਦਾ ਸੀ। ਤਾਂ ਵੱਡੀ ਖਬਰ ਤੁਹਾਡੇ ਨਾਲ ਗੁਜਰਾਤ ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਵੱਡਾ ਦੁਖਦ ਹਾਦਸਾ ਵਾਪਰਿਆ ਏ। ਤਾਂ ਹਾਦਸੇ ਦੀਆਂ ਕੁਝ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿੱਥੇ ਇੱਕ ਮਹਿਲਾ ਪਾਣੀ ਦੇ ਵਿੱਚ ਖੜੀ ਰੋਂਦੀ ਹੋਈ ਦਿਖਾਈ ਦੇ ਰਹੀ ਹੈ ਅਤੇ ਉਹ ਲੋਕਾਂ ਨੂੰ ਬਚਾਉਣ ਦੀ ਅਪੀਲ ਕਰ ਰਹੀ ਹੈ। ਤਾਂ ਲੋਕ ਨੇ ਜਿਹੜੇ ਉਹ ਰੱਸੀਆਂ ਦੀ ਮਦਦ ਦੇ ਨਾਲ ਇੱਕ ਦੂਜੇ ਨੂੰ ਫੜ ਕੇ ਅੱਗੇ ਪਾਣੀ ਦੇ ਵਿੱਚ ਗਏ ਨੇ ਅਤੇ ਲੋਕਾਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਹੈ। 3 ਮੌਤਾਂ ਦੀ ਪੁਸ਼ਟੀ ਹਾਲੇ ਤੱਕ ਹੋਈ ਹੈ, ਲੇਕਿਨ ਮੌਤਾਂ ਦੀ ਗਿਣਤੀ ਵਧਣ ਦੀ ਵੀ ਆਸ਼ੰਕਾ ਹੈ। ਤਾਂ ਗੁਜਰਾਤ ਦੇ ਵਿੱਚ ਇਹ ਦੁਖਦ ਹਾਦਸਾ ਵਾਪਰਿਆ ਹੈ।